ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੇਇ। ਸੋ ਗਿੱਲੇ ਗੋਹੇ ਵਾਂਗੂ ਭਖਣਾ, ਮੱਕੀ ਦੇ ਦਾਣੇ ਵਾਂਗੂ ਭੁੱਜਣਾ। ਇਹ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਵਿਦਿਆ ਵਿਚਾਰੀ ਤਾਂ ਪਰ ਪਰਉਪਕਾਰੀ। ਸੋ ਪੜ੍ਹ ਪੜ੍ਹ ਕੇ ਮਾਣ ਪਾਵੇਂਗਾ। ਜੇ ਇਹ ਕੁਛ ਸਿੱਖਿਆ ਹੈ ਤਾਂ ਹੀ ਬੋਲ ਸਕਦੇ ਆ ਨਾ। ਜੇ ਬੱਚਾ ਜੰਗਲ 'ਚ ਰਹੇ, ਕੁਛ ਵੀ ਨਹੀਂ ਸਿੱਖ ਸਕਦਾ, ਬੋਲਣਾ ਵੀ ਨਹੀਂ ਸਿੱਖਿਆ ਜਾਣਾ। ਇਹ ਮੂਲ ਮੰਤਰ ਕੀ ਹੈ? ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋ ਕਹਿੰਦੇ ਜੀ ਇੱਥੋਂ ਤੱਕ ਹੈ ਮੂਲ ਮੰਤਰ। ਤੂੰ ਪੜ੍ਹਿਆ ਨਹੀਂ? ਸੋ ਮੈਂ ਪੜ੍ਹਿਆ ਨਹੀਂ, ਮੈਨੂੰ ਪਤਾ ਹੈ। ਸੋ ਡਾਂਗਾਂ ਕੱਢ ਲੈਂਦੇ ਹਾਂ, ਸ੍ਰੀ ਸਾਹਿਬ ਪੱਗਾਂ ਲਾਹੁੰਦੇ ਹਾਂ। ਇੱਥੋਂ ਤੱਕ ਹੈ ਮੂਲ ਮੰਤਰ, ਆਹ ਚੀਜ਼ ਇੱਥੋਂ ਤੱਕ ਹੈ। ਤੂੰ ਪੜ੍ਹਿਆ, ਵਿਚਾਰਿਆ, ਅੱਖੀਂ ਦੇਖਿਆ ਨਹੀਂ? ਮੈਂ ਤਾਂ ਊਂ ਹੀ ਹਿਸਾਬ ਲਾਇਆ, ਮੈਂ ਤਾਂ ਫਲਾਣੇ ਤੋਂ ਸੁਣਿਆ। ਸੋ ਅਸਲ ਗੱਲ ਹੋਰ ਹੁੰਦੀ ਹੈ। ਅੱਗੇ ਤੋਂ ਸੁਣਦੇ ਸੁਣਦੇ ਵੀਹ ਥਾਂ ਫਲਾਣੇ ਨੇ ਫਲਾਣੇ ਨੂੰ ਦੱਸਿਆ, ਫਲਾਣੇ ਨੇ ਫਲਾਣੇ ਨੂੰ। ਸੋ ਪਿੱਛੇ ਸੱਚਾਈ ਕੁਛ ਵੀ ਨਹੀਂ। ਮੈਂ ਤਾਂ ਉਹਦਾ ਉਂਝ ਹੀ ਹਿਸਾਬ ਲਾਇਆ, ਇਹ ਮੁੱਛਾਂ ਨੂੰ ਹੱਥ ਫੇਰਿਆ ਸੀ, ਮੈਂ ਕੁਛ ਖਾ ਕੇ ਆਇਆ। ਸੋ ਇਹ ਇੱਕ ਓੰਕਾਰ ਕੀ ਹੈ? ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਏਕਾ ਉਚਾਰਿਆ, ਮੂਲ ਮੰਤਰ ਉਚਾਰਿਆ। ਸੋ ਮੰਤਰ ਇਹ ਸੰਸਕ੍ਰਿਤੀ ਦਾ ਸ਼ਬਦ ਹੈ, ਜੋ ਸ਼ਬਦ ਹੈ ਉਹਨਾਂ ਨੂੰ ਮੰਤਰ ਕਿਹਾ ਜਾਂਦਾ ਹੈ, ਮੂਲ ਮੰਤਰ। ਸੋ ਇਹ ਬੱਚਾ ਰੱਬ ਦਾ ਰੂਪ ਹੈ, ਉਹ ਕਿਸੇ ਨੂੰ ਨਾਲ ਵੈਰ ਨਹੀਂ ਰੱਖਦਾ, ਕਿਸੇ ਨਾਲ ਈਰਖਾ ਨਹੀਂ ਰੱਖਦਾ, ਤਾਂ ਹੀ ਚਿਹਰਾ ਉਹਦਾ ਪਿਆਰਾ ਹੁੰਦਾ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਸੋ ਕਈ ਤਰ੍ਹਾਂ ਦਾ ਮਰਨ ਹੈ। ਜੇ ਮਰਨ ਕਈ ਤਰ੍ਹਾਂ ਦਾ ਹੈ, ਫਿਰ ਜੀਵਨ ਵੀ ਕਈ ਤਰ੍ਹਾਂ ਦਾ ਹੈ।
ਆਰਥਿਕ ਮੌਤ, ਧਾਰਮਿਕ ਮੌਤ, ਮਾਨਸਿਕ ਮੌਤ, ਮਰਨ, ਰੂਹਾਨੀ ਮੌਤ। ਗੁਰਬਾਣੀ ਸਾਨੂੰ ਆਨੰਦ ਬਖਸ਼ਦੀ ਹੈ, ਖੇੜਾ, ਖੁਸ਼ੀ, ਰੂਹਾਨੀ ਜੀਵਨ। ਸੋ ਇਹ ਸਾਰਾ ਖੇਲ ਏਕੇ ਦਾ ਹੈ। ਏਕੇ ਦੀ ਨਹੀਂ ਸਾਨੂੰ ਸਮਝ ਲੱਗੀ। ਸੋ ਇੱਕ ਵਿੱਚ ਹੀ ਸੀ ਸਾਰਾ ਕੁਛ। ਇਹ ਲੱਖਾਂ ਸੂਰਜ, ਇਹ ਲੱਖਾਂ ਧਰਤੀਆਂ, ਬੇਅੰਤ, ਗਿਣਤੀ ਤੋਂ ਬਾਹਰ, ਸਭ ਕੁਝ ਬੇਅੰਤ ਹੈ। ਸੋ ਇਹ ਤਰਖਾਨ ਮਿਸਤਰੀ ਆਪਣੀ ਲੱਕੜ 'ਚ ਦਰਵਾਜ਼ੇ ਜੇ ਲਾਉਂਦਾ ਹੈ ਘਰ ਨੂੰ, ਕਰਤਾ ਵਿੱਚ ਬਹਿੰਦਾ ਨਹੀਂ, ਘਰ 'ਚ ਆਉਂਦਾ ਨਹੀਂ। ਇਹ ਸੁਨਿਆਰੇ ਨੇ ਗਲ ਦਾ ਹਾਰ ਬਣਾਇਆ ਸੋਨੇ ਦਾ। ਸੋ ਇਹ ਕਰਤਾ ਵਿੱਚ ਆਇਆ ਨਹੀਂ, ਉਹਦੀ ਕ੍ਰਿਤ ਹੈ। ਇਹ ਤਰਖਾਨ ਜਿਵੇਂ ਲੱਕੜ 'ਚ ਨਹੀਂ ਆਉਂਦਾ, ਨਹੀਂ ਬੈਠਦਾ। ਸੋ ਇਹ ਸੁਨਿਆਰਾ ਗਲ ਦੇ ਹਾਰ ਨਹੀਂ ਬੈਠਾ ਵਿੱਚ, ਉਹ ਕਰਤਾ ਪੁਰਖ ਹੈ, ਸਾਰਿਆਂ ਨੂੰ ਬਣਾਉਣ ਵਾਲਾ ਹੈ, ਵਿੱਚ ਬੈਠਾ ਹੈ, ਪੱਕੇ ਹੀ ਕਾਨੂੰਨ ਬਣਾਏ ਹਨ। ਕੱਚਾ ਮਾਲ ਉਹਨੇ ਸਾਨੂੰ ਦਿੱਤਾ ਹੈ, ਕੀ ਬਣਾਉਣਾ ਹੈ, ਕੀ ਤਿਆਰ ਕਰਨਾ ਸਭ ਕੁਛ। ਇਹ ਕੋਈ ਸਿੱਖਿਆ ਲੈਣੀ ਹੈ ਨਾ, ਵਿਦੇਸ਼ ਵਾਲਿਆਂ ਨੇ ਕਾਮ, ਕ੍ਰੋਧ, ਮੋਹ, ਹੰਕਾਰ, ਜੋ ਇਹ ਪੰਜ ਹਨ, ਸਾਰੇ ਸੰਸਾਰ ਦੀ ਸਮੱਸਿਆ ਹੈ। ਉਹਨਾਂ ਨੇ ਇਹਦੇ ਤੇ ਵਿਚਾਰ ਕਰਕੇ ਸਾਰੇ ਜੋ ਗੁਰਬਾਣੀ ਨਾਲ ਗੱਲ ਢੁਕਦੀ ਹੈ, ਇਹ ਕਾਮ ਦੀ ਸਮੱਸਿਆ ਸਾਰੇ ਸੰਸਾਰ ਦੀ ਹੈ ਨਾ ਸਾਂਝੀ। ਸਾਰੇ ਉਹ ਕਾਮ, ਕ੍ਰੋਧ, ਮੋਹ, ਹੰਕਾਰ, ਇਹ ਪੰਜਾਂ ਤੱਤਾਂ ਤੇ ਵਿਚਾਰ ਕੀਤੀ, ਸਾਰੇ ਮਸਲੇ ਹੱਲ ਕੀਤੇ ਹਨ। ਸਾਰੇ ਨੰਬਰ ਉਹ ਪੁਰਖ ਦੇ ਹਨ, ਉਹ ਕੁਦਰਤ ਦੇ ਹਨ।
ਉਹ ਅੱਲਾ ਦੇ ਹਨ, ਵਾਹਿਗੁਰੂ ਦੇ ਹਨ, ਰਾਮ ਦੇ ਹਨ। ਰਾਮ ਕੀ ਹੈ? ਰਮਿਆ ਹੋਇਆ ਹੈ। ਉਹ ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ। ਉਹ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਸੋ ਜਿਹੜੀ ਕਿਰਤ ਕਰਨੀ ਹੈ, ਜਿਹੜਾ ਕਾਰੋਬਾਰ ਕਰਨਾ, ਜਿਹੜਾ ਬਿਜ਼ਨਸ ਕਰਨਾ, ਉਹਦੇ ਵਿੱਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਇਹ ਕਰ, ਇਹ ਭਰ। ਸੋ ਇਹ ਆਰਥਿਕ ਮੌਤ, ਮਾਇਆ ਵੀ ਇੱਕ ਬਹੁਤ ਚੀਜ਼ ਹੈ। ਗਰੀਬੀ ਹੋਏ ਨਾ, ਕੋਲੇ ਰਿਸ਼ਤੇਦਾਰ ਆ ਜਾ ਲੰਘ ਜਾਂਦਾ ਹੈ, ਕੁਛ ਮੰਗੇਗਾ ਮੇਰੇ ਤੋਂ। ਸੋ ਦੋ ਪੈਸੇ ਹੋਣ, ਵਲ ਪਾ ਕੇ ਆਉਂਦਾ, ਮੈਂ ਜੀ ਇੱਧਰ ਆਇਆ ਸੀ ਸ਼ਹਿਰ 'ਚ, ਮੰਡੀ 'ਚ, ਮੈਂ ਕਿਹਾ ਮਿਲ ਜਾਈਏ। ਬੜੇ ਹੱਸ ਹੱਸ ਗੱਲਾਂ ਕਰਦੇ ਹਨ ਫਿਰ। ਸੋ ਇਹ ਆਰਥਿਕ ਮਰਨ ਕੀ ਹੈ? ਜੋ ਕਮਾਈ ਸੀ ਉਹ ਬੰਦ ਹੋ ਗਈ, ਦੇਣਦਾਰੀ ਹੈ, ਇਹਦਾ ਵੀ ਦੇਣਾ, ਇਹਦਾ ਵੀ ਦੇਣਾ, ਇਹਦਾ ਵੀ ਦੇਣਾ ਹੈ। ਸੋ ਇਹ ਮਾਨਸਿਕ ਮੌਤ, ਹੱਥ ਵੀ ਚੱਲ ਰਹੇ ਹਨ, ਪੈਰ ਵੀ ਚੱਲ ਰਹੇ ਹਨ, ਸਾਰਾ ਸਰੀਰ ਚੱਲ ਰਿਹਾ ਹੈ, ਪਰ ਜੋ ਅੱਗੇ ਵਿਚਾਰ ਦੀ ਖੋਜ ਕਰਨੀ ਸੀ, ਜੋ ਅੱਗੇ ਸੋਚ ਸੋਚ ਕਦਮ ਚੱਲਣਾ ਸੀ, ਇਹ ਪਸ਼ੂ ਬਿਰਤੀ ਹੋ ਗਈ, ਪਸ਼ੂਆਂ ਵਰਗੇ ਹੋ ਗਏ, ਖਾ ਲਿਆ। ਉਹ ਵੀ ਠੀਕ ਹਨ ਜੇ ਉਹਨਾਂ ਦਾ ਕੇਸ ਚੱਲੇ ਨਾ, ਜਿੰਨਾ ਉਹਨਾਂ ਸਾਨੂੰ ਦੇਤਾ, ਦੁੱਧ ਦੇਤਾ, ਖਲ ਖਾ ਕੇ, ਕਾ ਘਾਸ ਫੂਸ ਖਾ ਕੇ ਸਾਨੂੰ ਅੰਮ੍ਰਿਤ ਵਰਗਾ ਦੁੱਧ ਦਿੱਤਾ, ਸਾਰਾ ਜੇ ਹਿਸਾਬ ਉਹਨਾਂ ਸਾਡੇ ਵੱਲ ਨਾ, ਸਾਨੂੰ ਵਿੱਚੇ ਹੀ ਛੱਡ ਕੇ ਭੱਜਣਾ ਪਏਗਾ, ਜਿਵੇਂ ਅਸੀਂ ਹਿਸਾਬ ਕਿਤਾਬ ਲਾਉਂਦੇ ਹਾਂ। ਸੋ ਉਹਨਾਂ ਦਾ ਵੀ ਦੇਣਾ ਨਹੀਂ ਦੇ ਸਕਦੇ। ਉਹ ਆਪਣੀ ਨਾਮ ਦੀ ਨਾਮ ਨਾਲ ਜੁੜੇ ਹਨ, ਆਪਣਾ ਨਾਮ ਨਹੀਂ ਉਹਨਾਂ ਖਰਾਬ ਕੀਤਾ। ਠੀਕ ਹੈ, ਪੰਜੇ ਉਂਗਲਾਂ ਬਰਾਬਰ ਨਹੀਂ ਹਨ। ਪਰਮੇਸ਼ਰ ਨੇ ਜੁਗਤ ਭੁਗਤ ਮੁਕਤ ਬਣਾਈ ਹੈ, ਜਿਉਂਦੇ ਮੁਕਤ ਹੋਣਾ ਹੈ। ਸੋ ਇਹ ਮਾਨਸਿਕ ਮੌਤ, ਜੇ ਸਾਡੇ ਜੋ ਵਿਚਾਰ ਆਉਂਦੇ ਸੀ, ਅੱਗੇ ਰੁਕ ਗਏ, ਰੁਕੀ ਹੋਈ ਚੀਜ਼ ਛੇ ਮਹੀਨੇ ਸਾਈਕਲ, ਮੋਟਰਸਾਈਕਲ ਕੋਈ ਵੀ ਰੁਕ ਜੇ, ਚੱਲਦਾ ਨਹੀਂ, ਚਲਾਓ ਬੈਠੋ ਨਹੀਂ। ਇਹ ਚਲਤੀ ਕਾ ਨਾਮ ਗਾੜੀ ਹੈ। ਸੋ ਰੁਕਿਆ ਹੋਇਆ ਪਾਣੀ ਬਦਬੂ ਮਾਰਦਾ ਹੈ, ਕਿਰਮ ਪੈ ਜਾਂਦੇ ਹਨ। ਚੱਲ ਚਲਾਈ ਦਾ ਮੇਲਾ ਹੈ। ਇਹ ਪੁਲ ਥੱਲਿਓਂ ਪਾਣੀ ਲੰਘਿਆ ਵਾਪਸ ਨਹੀਂ ਆਉਣਾ। ਇਹ ਜੋ ਬੋਲ ਹਨ ਤੀਰ ਹਨ, ਤੀਰ ਚੱਲਿਆ ਹੋਇਆ ਵਾਪਸ ਨਹੀਂ ਆਉਣਾ ਛੇਤੀ। ਤੋਲ ਕੇ ਬੋਲਣਾ ਹੈ, ਸੋਚ ਕੇ ਬੋਲਣਾ ਹੈ। ਸੋ ਇਹ ਮਾਨਸਿਕ ਮੌਤ, ਅਸੀਂ ਹਜ਼ਾਰਾਂ ਵਾਰੀ ਜਦੋਂ ਝੂਠ ਬੋਲਿਆ ਸਾਨੂੰ ਸੱਚ ਪ੍ਰਤੀਤ ਹੋਣ ਲੱਗ ਪਿਆ। ਅੱਗੇ ਖੋਜ ਕਰਨੀ ਸੀ, ਅੱਗੇ ਪ੍ਰਾਪਤ ਕਰਨਾ ਹੀ ਕੁਛ। ਰੂਹਾਨੀ ਮੌਤ ਕੀ ਹੈ? ਸੋ ਇਹ ਧਰਮ ਕਮਾਣਾ ਸੀ। ਜੇ ਇਹ ਮਿਰਚ ਕੌੜੀ ਨਹੀਂ, ਉਹਦਾ ਧਰਮ ਸੀ ਮਿਰਚ ਦਾ। ਸੇਬ ਮਿੱਠੇ ਹੀ ਨਹੀਂ, ਅੰਬ ਮਿੱਠੇ ਹੀ ਨਹੀਂ। ਸੋ ਉਹਨਾਂ ਦਾ ਧਰਮ ਹੈ, ਉਹ ਸਿਸਟਮ ਨਾਲ, ਕਾਨੂੰਨ ਨਾਲ, ਪਰਮੇਸ਼ਰ ਦੀ ਕੁਦਰਤ ਦੇ ਉਪਜਿਆ ਹੋਇਆ ਹੈ। ਸੋ ਜੇ ਨਕਲੀ ਜਹਾਜ਼ ਬਣਿਆ ਹੋਏ, ਵਿੱਚ ਇੰਜਣ ਮੋਟਰਸਾਈਕਲ ਦਾ ਵੀ ਨਾ ਹੋਏ, ਜੀਪ ਦਾ ਵੀ ਇੰਜਣ ਨਾ ਹੋਏ, ਕਿਵੇਂ ਉੱਡੇਗਾ? ਰੰਗ ਰੋਗਨ ਹੋਇਆ, ਟਾਇਰ ਲੱਗੇ ਨੇ, ਨਹੀਂ। ਸੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਵਿਦੇਸ਼ ਵਾਲਿਆਂ ਦੇ ਉਹਨਾਂ ਦੇ ਖੂਨ 'ਚ ਹੀ ਹੈ। ਜਿਹੜੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਢੁਕਦੀ ਹੈ ਉਹਨਾਂ ਨਾਲ ਹੈ। ਠੀਕ ਹੈ, ਚਲੋ ਇਹ ਦਾਤ ਮਿਲੀ ਹੈ। ਇਹ ਜੋ ਵਾਲ ਹਨ ਇਹ ਨਰ ਮਾਦੇ ਦੀ ਪਛਾਣ ਹੈ। ਜਿਵੇਂ ਕਿਸੇ ਜੀਣਾ ਹੈ, ਪਰਮੇਸ਼ਰ ਵੀ ਆਜ਼ਾਦ ਹੈ, ਸਾਨੂੰ ਵੀ ਆਜ਼ਾਦ ਬਣਾਇਆ। ਸੋ ਇਹ ਨਰ ਮਾਦਾ, ਜੇ ਕਿਸੇ ਬੀਬੀ ਨੂੰ ਦਾੜ੍ਹੀ ਆ ਜਾਂਦੀ ਜਾਂ ਮੁੱਛਾਂ ਆਉਂਦੀਆਂ ਹਨ, ਕਿੰਨੀਆਂ ਬੁਰੀਆਂ ਲੱਗਦੀਆਂ ਹਨ। ਪਰਮੇਸ਼ਰ ਤੋਂ ਸਿਆਣਾ ਕੋਈ ਨਹੀਂ, ਉਹਨੇ ਪੱਕਾ ਹੀ ਕਾਨੂੰਨ ਬਣਾਏ ਹੋਏ ਹਨ, ਕੱਚਾ ਮਾਲ ਸਾਨੂੰ ਦਿੱਤਾ ਹੈ। ਸੋ ਰੂਹਾਨੀ ਖੇੜਾ ਖੁਸ਼ੀ, ਇਹ ਕੋਈ ਵੀ ਕੰਮ ਸਿੱਖਣਾ ਹੈ ਉਸਤਾਦ ਦੀ ਲੋੜ ਹੈ, ਗੁਰੂ ਦੀ ਲੋੜ ਹੈ। ਉਸਤਾਦ ਤੋਂ ਬਿਨਾਂ, ਗੁਰੂ ਤੋਂ ਬਿਨਾਂ ਦਹੀਂ ਵੀ ਨਹੀਂ ਜੰਮਦਾ। ਹਿਲਾ ਹਿਲਾ ਵੇਖੀ ਜਾਓ, ਨਹੀਂ। ਠੰਡਾ ਜ਼ਿਆਦਾ ਰਹਿ ਗਿਆ, ਤੱਤਾ ਜ਼ਿਆਦਾ ਰਹਿ ਗਿਆ, ਨਹੀਂ। ਸੋ ਕੋਈ ਵੀ ਸਿੱਖਣਾ, ਸਿੱਖਿਆ ਲੈਣੀ ਹੈ, ਗੁਰੂ ਦੀ ਲੋੜ ਹੈ, ਉਸਤਾਦ ਦੀ ਲੋੜ ਹੈ।
ਇਹ ਇੱਕ ਇੱਕ ਕਦਮ ਟੁਰਨਾ ਪਏਗਾ। ਟੁਰਦੇ ਦਾ ਨਾਂ ਹੈ ਗਾੜੀ, ਚਲਤੀ ਕਾ ਨਾਮ ਰੁਕਿਆ ਹੋਇਆ ਗੱਡਾ ਹੈ। ਇਹ ਜੋ ਪੁਲਾਂ 'ਚ ਪਾਣੀ ਲੰਘ ਗਿਆ, ਦੁਬਾਰਾ ਵਾਪਸ ਨਹੀਂ ਆਉਣਾ। ਇਹ ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਪਰਮੇਸ਼ਰ ਵੀ ਸੱਚ, ਪਰਮੇਸ਼ਰ ਨਿਤ ਨਵਾਂ, ਉਹ ਨਿਤ ਨਵਾਂ ਹੈ। ਅੰਗੂਠੇ ਵਰਗਾ ਅੰਗੂਠਾ ਨਹੀਂ ਬਣਾਉਂਦਾ, ਚਿਹਰੇ ਵਰਗਾ ਚਿਹਰਾ ਨਹੀਂ ਬਣਾ ਰਿਹਾ, ਦਾਣੇ ਵਰਗਾ ਦਾਣਾ ਨਹੀਂ ਬਣਾ ਰਿਹਾ, ਵਿੱਚ ਹੀ ਹੈ। ਜਦੋਂ ਇੱਕ ਦੀ ਸਮਝ ਲੱਗ ਗਈ ਨਾ, ਇਹ ਉੱਪਰ ਇਹ ਦਸਵਾਂ ਦਰਵਾਜ਼ਾ ਇਹ ਖੁੱਲ੍ਹ ਜਾਏਗਾ। ਸੋ ਦਿਵ ਦ੍ਰਿਸ਼ਟੀ, ਤ੍ਰਿਲੋਚਨ, ਤੀਜੀ ਅੱਖ ਖੁੱਲ੍ਹ ਜਾਏਗੀ, ਅੱਗੇ ਹੈ ਉੱਪਰ, ਇਹਦਾ ਫੈਸਲਾ ਚੱਲਦਾ ਹੈ। ਸੋ ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਸੱਜੇ ਜਾਣਾ, ਖੱਬੇ ਜਾਣਾ, ਕਿੰਨਾ ਚਿਰ ਸਾਨੂੰ ਕੋਈ ਦੱਸੇਗਾ? ਗੁਰੂ ਧਾਰਨਾ ਪਏਗਾ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ, ਅਸੀਂ ਸਿੱਖ ਹਾਂ, ਸਿੱਖ ਹਾਂ। ਸੋ ਸਿੱਖਿਆ ਲੈਣੀ ਹੈ, ਸੋ ਅੱਜ ਨਾਲ ਚੱਲਣਾ ਪਏਗਾ। ਅੱਜ ਕੀ ਹੈ? ਸੋ ਅੱਜ ਜਦੋਂ ਸੰਭਾਲਾਂਗੇ, ਵਰਤਮਾਨ ਸੰਭਾਲਾਂਗੇ, ਭਵਿੱਖ ਸੋਹਣਾ ਬਣ ਕੇ ਆਏਗਾ। ਜੋ ਪਿੱਛੇ ਲੰਘ ਗਿਆ ਲੰਘ ਗਿਆ, ਜੋ ਆਉਣ ਵਾਲਾ ਉਹਦੀ ਕੀ ਚਿੰਤਾ ਕਰਦਾ ਹੈ? ਸੋ ਅੱਜ ਨੂੰ ਸੰਭਾਲਣਾ ਪਏਗਾ ਜੀ। ਇਹ ਮੱਤ ਨਾਲ ਬਾਜੀ ਜਿੱਤੀ ਜਾਏਗੀ। ਮਨ ਚੌਵੀ ਘੰਟੇ ਚੱਲਣ ਵਾਲੀ ਮਸ਼ੀਨ ਹੈ, ਇਹਨੇ ਸੁੱਤਿਆਂ ਵੀ ਚੱਲਣਾ ਹੈ। ਚੇਤ ਸੁਚੇਤ, ਜਿਵ ਤੂੰ ਚਲਾਏ ਤਿਵ ਚੱਲੈ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜੇ ਤੂੰ ਚਲਾਏ ਤਿਵੈ ਚੱਲੈ, ਜਿਨ੍ਹਾਂ ਮਾਰਗ ਪਾਵੇ। ਕਰ ਕਿਰਪਾ ਜਿਨ ਨਾਮ ਲਾਏ, ਸੇ ਹਰ ਹਰ ਸਦਾ ਧਿਆਵੇ। ਜਿਸ ਨੂੰ ਕਥਾ ਸੁਨਾਏ ਆਪਣੀ, ਸੇ ਗੁਰਦੁਆਰਾ ਸੁਖ ਪਾਵੇ। ਕਹੈ ਨਾਨਕ ਸੱਚੇ ਸਾਹਿਬ, ਜੋ ਭਾਵੈ ਤਿਵੈ ਚਲਾਵੇ। ਸੋ ਉਹ ਗੋਲਕ ਧਾਰੇ 'ਚ ਚੱਲ ਰਿਹਾ ਸਿਸਟਮ। ਇਹ ਦਾਦਾ ਨਾਨਾ ਜਾ ਰਿਹਾ ਹੈ, ਪੋਤਰਾ ਦੋਹਤਰਾ ਆ ਰਿਹਾ ਹੈ। ਸੋ ਕਿਰਪਾ ਹੋਈ ਹੋਈ ਹੈ, ਮਨੁੱਖਾਂ ਦੇਹੀ ਮਿਲਣੀ ਕਿਰਪਾ ਦੀ ਨਿਸ਼ਾਨੀ ਹੈ। ਬਾਹਰੋਂ ਘਰ ਨੂੰ ਆਉਣਾ ਹੈ। ਸੋ ਪੁੱਠੀ ਗਿਣਤੀ ਵਾਲਾ ਜੀਵਨ ਹੈ। ਜੇ ਮਰਨ ਕਈ ਤਰ੍ਹਾਂ ਦਾ ਹੈ, ਇਹ ਆਰਥਿਕ ਮੌਤ, ਮਾਨਸਿਕ ਮੌਤ, ਸਮਾਜਿਕ ਮੌਤ। ਸਮਾਜ 'ਚ ਤੂਤੀ ਬੋਲਦੀ ਸੀ, ਅੱਜ ਕੋਈ ਪੁੱਛਦਾ ਨਹੀਂ। ਇਹ ਕਈ ਤਰ੍ਹਾਂ ਦਾ ਮਰਨਾ ਹੈ, ਜੇ ਜੀਵਨ ਕਈ ਤਰ੍ਹਾਂ ਦਾ। ਗੁਰੂ ਕੋਲ ਹੈ ਸਭ ਕੁਛ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।